ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ ਵੋਟ, ਸੁਖਬੀਰ ਬਾਦਲ ਨੂੰ।
ਸੁਖਬੀਰ ਬਾਦਲ ਨਾਲ ਬਾਹਲਾ ਰੁਝਾਨ ਹੈ।
ਹਾਂਜੀ, ਉਹ ਵੀ ਸਾਡੀ ਖੇਤਰੀ ਪਾਰਟੀ ਆ ਉਹ, ਅਸੀਂ ਤੁਹਾਨੂੰ ਪਾਵਾਂਗੇ ਕਿਉਂਕਿ ਉਹਨਾਂ ਦੇ ਵਰਕਰ ਆ।
ਕੀ ਕੀ
ਅਸੀਂ ਕਿਸੇ ਨੂੰ ਵੀ ਨਹੀਂ ਪਾਉਣੀ, ਨਹੀਂ ਪਾਉਣੀ।
ਵੋਟ ਹੀ ਨਹੀਂ ਪਾਣੀ?
ਕੰਮੇ ਨਹੀਂ ਕਰਿਆ ਕਿਸੇ ਨੇ, ਕੀ ਵੋਟ ਪਾਵਾਂਗੇ ਕਿਸੇ ਨੂੰ? ਵੋਟ ਨਹੀਂ ਪਾਉਣੀ ਕਿਸੇ ਨੂੰ। ਆਹ ਅੱਡਾ ਨਹੀਂ ਬਣਿਆ, ਦੇਖ ਲਓ ਤੁਹਾਡੇ ਸਾਹਮਣੇ, ਧੁੱਪਾਂ 'ਚ ਸਾਰਾ ਦਿਨ ਮਰਦੇ ਆ।
ਬਹੁਤ ਜ਼ਿਆਦਾ ਹਾਲਾਤ ਮਾੜੇ ਆ ਵੀਰੇ। ਉਹ ਅਸੀਂ ਆਪਣੇ ਪੱਲੇ ਤੋਂ ਇੱਟਾਂ ਮੰਗਾਈਆਂ ਤਾਂ ਠੋਕਰਾਂ ਤੇ ਵੱਜਣ ਦੇ ਮਾਰਿਆਂ ਨੇ ਇੱਟਾਂ ਲਾਉਣ ਲੱਗੇ ਆ।
ਕੁਛ ਵੀ ਨਹੀਂ ਕਰਿਆ। ਆਧਾਰ ਕਾਰਡ ਹੀ ਬੰਦ ਹੋਣਾ ਚਾਹੀਦਾ ਪਹਿਲਾਂ ਤਾਂ, ਬਹੁਤ ਜ਼ਿਆਦਾ ਪਰੇਸ਼ਾਨ ਆ।
ਤੁਹਾਨੂੰ ਕੀ ਨੁਕਸਾਨ ਹੈ ਸਰਕਾਰ
ਆਨੇ ਅਸੀਂ ਖਾਲੀ ਫਿਰਦੇ ਆ ਜਮਾਂ ਹੀ, ਨੁਕਸਾਨ ਹੀ ਨੁਕਸਾਨ ਆ ਸਾਡਾ।
ਪ੍ਰਾਈਵੇਟ ਕੰਮਾਂ ਨੰਬਰ, ਪ੍ਰਾਈਵੇਟ ਬੱਸ।
ਪ੍ਰਾਈਵੇਟ ਜਮਾਂ ਹੀ ਡੋਬਤਾ, ਜਮਾਂ ਹੀ ਖਤਮ ਕਰਤਾ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ 2024 ਦਾ ਜਿਹੜਾ ਅਖਾੜਾ ਹੈ ਪੂਰਾ ਭਖ ਚੁੱਕਿਆ। ਤਾਂ ਲੋਕਾਂ ਦੇ ਵਿੱਚ ਜਿਹੜੇ ਉਮੀਦਵਾਰ ਹੈਗੇ ਨੇ, ਜਿਹੜੀਆਂ ਪਾਰਟੀਆਂ ਵੱਲੋਂ ਉਮੀਦਵਾਰਾਂ ਦਾ ਐਲਾਨ ਵੀ ਕਰ ਦਿੱਤਾ ਗਿਆ ਲਗਭਗ। ਤਾਂ ਅੱਜ ਲੋਕਾਂ ਤੋਂ ਜਾਣਦੇ, ਇਸ ਸਮੇਂ ਅਸੀਂ ਪਹੁੰਚੇ ਹਾਂ ਖਰੜ, ਜਿੱਥੇ ਕਿ ਪੰਜਾਬ ਦੇ ਹਰ ਸ਼ਹਿਰ ਤੋਂ ਲੋਕ ਇੱਥੇ ਆ ਕੇ ਵਸੇ ਹੋਏ ਨੇ। ਕੋਈ ਪੜ੍ਹਨ ਆਇਆ ਤੇ ਕੋਈ ਇੱਥੇ ਕੰਮਾਂ ਕਰਨ ਨੂੰ ਆਇਆ। ਤਾਂ ਲੋਕਾਂ ਤੋਂ ਜਾਣਾਂਗੇ। ਇਸ ਸਮੇਂ ਅਸੀਂ ਖਰੜ ਦੇ ਬੱਸ ਸਟੈਂਡ ਤੇ ਮੌਜੂਦ ਹੈਗੇ ਹਾਂ, ਜਿੱਥੇ ਕਿ ਪਬਲਿਕ, ਹਰ ਤਰ੍ਹਾਂ ਦੇ ਲੋਕ ਇੱਥੇ ਪਹੁੰਚਦੇ ਨੇ। ਤਾਂ ਪਬਲਿਕ ਤੋਂ ਜਾਣਾਂਗੇ, ਕਿਉਂਕਿ ਲੋਕਤੰਤਰ 'ਚ ਸਭ ਤੋਂ ਵੱਡਾ ਜੋ ਹੱਕ ਹੁੰਦਾ ਲੋਕਾਂ ਦਾ ਹੁੰਦਾ ਕਿ ਲੋਕਾਂ ਦਾ ਇਸ ਸਮੇਂ ਇਹਨਾਂ ਵੋਟਾਂ ਦੇ ਵਿੱਚ ਕਿੰਨਾ ਕੁ ਰੁਝਾਨ ਹੈਗਾ ਤੇ ਕਿਹੜੀ ਪਾਰਟੀ ਦੇ ਵੱਲ ਜ਼ਿਆਦਾ ਰੁਝਾਨ ਹੈ। ਤੇ ਆਓ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੇ ਦਿਲ ਦੀ ਗੱਲ, ਕੀ ਕਹਿੰਦੇ ਨੇ ਇਸ ਵਾਰ ਦੀਆਂ ਚੋਣਾਂ। ਬਾਈ ਹੋਰੀ ਬੈਠੇ ਨੇ, ਗਰੀ ਖਾ ਰਹੇ ਨੇ। ਕੀ ਵੋਟਾਂ 2024 ਦੀਆਂ ਚੋਣਾਂ ਜਿਹੜੀਆਂ ਸਰਗਰਮ ਹੋ ਚੁੱਕੀਆਂ ਨੇ, ਕੀ ਰੁਝਾਨ ਲੱਗਦੇ ਨੇ ਇਸ ਵਾਰ ਤੇ ਕੀ ਲੱਗਦਾ ਕਿਹੜੇ ਕਿਹੜੇ ਕੰਮਾਂ ਨੂੰ ਤੁਸੀਂ ਵੋਟ ਕਰਨ ਜਾਓਗੇ?
ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਉਣੀ ਵੋਟ, ਸੁਖਬੀਰ ਬਾਦਲ ਨੂੰ।
ਜੀ, ਸੁਖਬੀਰ ਬਾਦਲ ਨਾਲ ਬਾਹਲਾ ਰੁਝਾਨ ਹੈ।
ਹਾਂਜੀ, ਉਹ ਵੀ ਸਾਡੀ ਖੇਤਰੀ ਪਾਰਟੀ ਆ ਉਹ, ਅਸੀਂ ਤੁਹਾਨੂੰ ਪਾਵਾਂਗੇ ਕਿਉਂਕਿ ਉਹਨਾਂ ਦੇ ਵਰਕਰ ਆ, ਕੰਮ ਵੀ ਉਹਨਾਂ ਦਾ ਕਰਦੇ ਆ।
ਕੀ ਕੀ ਹੈ? ਹੂੰ ਹੂੰ ਨਹੀਂ, ਇੱਕ ਹੁੰਦਾ ਹੈ ਕੋਈ ਕੰਮ, ਕਿਹੜੇ ਕੰਮ ਜਿਹੜਾ
ਬਹੁਤ ਹੀ ਵਧੀਆ ਇਨਸਾਨ ਆ ਉਹ, ਇਹਨਾਂ ਬਹੁਤ ਸ਼ੋਸ਼ੇ ਛੱਡੇ ਆ।
ਮਤਲਬ ਕੰਮ ਕਰ ਦਿਖਾਏ ਹੈ।
ਹਾਂ, ਕੰਮ ਕਰਕੇ ਵਿਖਾਏ ਹੋਏ ਆ।
ਹਾਂ, ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਤਾਂ ਉਹਨਾਂ ਨੂੰ ਵੋਟ ਪਾਉਣੀ ਆ। ਅਸੀਂ ਔਰਬਿਟਰ ਇੰਚਾਰਜ ਆ, ਅਸੀਂ ਉਹਨਾਂ ਦੀ ਪਾਰਟੀ ਦੇ ਬੰਦੇ ਆ, ਉਹਨਾਂ ਨੂੰ ਹੀ ਵੋਟ ਪਾਉਣੀ ਆ।
ਅੱਛਾ ਅੱਛਾ ਅੱਛਾ, ਮਤਲਬ ਉਹਨਾਂ ਦੇ, ਹਾਂ ਹਾਂ ਹਾਂ, ਮਤਲਬ ਵਧੀਆ ਆਪਦੇ ਪਰਿਵਾਰ ਦੇ ਨਾਲ।
ਉਹਨਾਂ ਦੀਆਂ ਕੰਪਨੀ 'ਚ ਕੰਮ ਕਰਦੇ ਬੱਸਾਂ ਦਾ, ਤਾਂ ਉਹਨਾਂ ਨੂੰ ਹੀ ਵੋਟ ਪਾਉਣੀ ਸਾਡੀ। ਬਹੁਤ ਵਧੀਆ ਜੀ ਕੰਮ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਿਲਕੁਲ, ਹੋਰ ਵੀ ਲੋਕਾਂ ਤੋਂ ਜਾਣਾਂਗੇ। ਬਾਈ ਜੀ ਹੈਗੇ ਨੇ। ਬਾਈ ਜੀ, ਕੀ ਇਸ ਵਾਰ ਦਾ ਲੱਗਦਾ ਹੈ? ਵੋਟ ਨਹੀਂ ਪਾਣੀ ਹੈ?
ਅਸੀਂ ਕਿਸੇ ਨੂੰ ਨਹੀਂ ਪਾਉਣੀ, ਅਸੀਂ ਕਿਸੇ ਨੂੰ ਵੀ ਨਹੀਂ ਪਾਉਣੀ, ਨਹੀਂ ਪਾਉਣੀ।
ਵੋਟ ਹੀ ਨਹੀਂ ਪਾਣੀ? ਮਤਲਬ ਸਰਕਾਰਾਂ ਦੇ ਕੰਮਾਂ ਤੋਂ ਖੁਸ਼ ਨਹੀਂ ਹੈਗੇ?
ਕੰਮੇ ਨਹੀਂ ਕਰਿਆ ਕਿਸੇ ਨੇ, ਕੀ ਵੋਟ ਪਾਵਾਂਗੇ ਕਿਸੇ ਨੂੰ? ਵੋਟ ਨਹੀਂ ਪਾਉਣੀ ਕਿਸੇ ਨੂੰ।
ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਖੰਨੇ ਤੋਂ।
ਅੱਛਾ, ਕੰਮ ਨਹੀਂ ਹੋਏ ਲੋਕਾਂ ਦੇ?
ਕੋਈ ਕੰਮੇ ਨਹੀਂ ਹੋਇਆ। ਆਹ ਅੱਡਾ ਨਹੀਂ ਬਣਿਆ, ਦੇਖ ਲਓ ਤੁਹਾਡੇ ਸਾਹਮਣੇ, ਧੁੱਪਾਂ 'ਚ ਸਾਰਾ ਦਿਨ ਮਰਦੇ ਆ।
ਅੱਡਾ ਹੈ ਨਹੀਂਗਾ ਇੱਥੇ?
ਅੱਡਾ ਆਇਓ ਨਹੀਂ, ਆ ਵੀ ਇੰਚਾਰਜ।
ਤੇ ਬੱਸਾਂ ਤੁਸੀਂ ਬੱਸਾਂ ਫਿਰ ਇੱਥੇ ਕਿਵੇਂ ਰੋਕਦੇ ਆ, ਜਿਵੇਂ ਹੁਣ ਹਾਲਾਤ ਕਿੰਨੇ ਮਾੜੇ ਹੈਗੇ ਆ?
ਬਹੁਤ ਜ਼ਿਆਦਾ ਹਾਲਾਤ ਮਾੜੇ ਆ ਵੀਰੇ। ਉਹ ਅਸੀਂ ਆਪਣੇ ਪੱਲੇ ਤੋਂ ਇੱਟਾਂ ਮੰਗਾਈਆਂ ਤਾਂ ਠੋਕਰਾਂ ਤੇ ਬਚਣ ਦੇ ਮਾਰਿਆਂ ਨੇ ਇੱਟਾਂ ਲਾਉਣ ਲੱਗੇ ਆ ਆਪਣੀ ਜੇਬ ਦੇ ਵਿੱਚੋਂ। ਆਪ ਇਸ ਵੀਰ ਨੇ ਦਰਖਤਾਂ ਦੀ ਸੇਵਾ ਕਰਾਈ ਆ ਤਾਂ ਅਸੀਂ ਛਾਵਾਂ ਦਾ ਆਨੰਦ ਮਾਣ ਸਕਦੇ ਹਾਂ। ਸਾਡੇ ਸਿਰ ਤੇ ਛਾਵਾਂ ਜਮ੍ਹਾਂ ਹੀ ਨਹੀਂ ਹੈਗੀ। ਸਰਕਾਰ ਭਾਲਦੀ ਆ 10 ਰੁਪਏ ਪਰਚੀ ਦੀ 20 ਕਰਤੀ, ਕੋਈ ਸਹੂਲਤ ਨਹੀਂ ਸਾਨੂੰ ਆਪ ਨੂੰ ਬਾਥਰੂਮ ਕਰਨ ਨੂੰ, ਕੋਈ ਲੇਡੀ ਨੂੰ ਬਾਥਰੂਮ ਕਰਨ ਨੂੰ ਹੈ ਯਾਰ।
ਮਤਲਬ ਬੱਸਾਂ ਖੜਨ ਦੀ ਫੀਸ ਲੈਂਦੇ ਨੇ ਇੱਥੇ?
ਹਾਂ, ਫੀਸ ਦਿੰਦੇ ਆ।
ਤੇ ਮਤਲਬ ਬਾਥਰੂਮ ਕੋਈ ਸ਼ੈਲਟਰ ਨਹੀਂ ਹੈਗਾ?
ਕੋਈ ਫੈਸਿਲਿਟੀ ਕੋਈ ਨਹੀਂ ਸਰਕਾਰ ਵੱਲੋਂ ਨਾ।
ਅੱਛਾ, ਕੁਛ ਨਹੀਂ ਹੈਗਾ ਇੱਥੇ। ਬਿਲਕੁਲ ਲੋਕਾਂ ਦਾ ਜਿਹੜਾ ਹੈਗਾ ਕਿ ਇੱਥੇ ਖੜਨ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਹੋਰ ਵੀ ਪਬਲਿਕ ਖੜੀ, ਉਹਨਾਂ ਤੋਂ ਵੀ ਜਾਣਾਂਗੇ।
ਇੱਟਾਂ ਅਸੀਂ ਆਪਣੇ ਪੱਲੇ ਤੋਂ ਮੰਗਾਈਆਂ ਸਰ, ਆਹ ਇੱਟਾਂ ਅਸੀਂ ਪੱਲੇ ਤੋਂ ਮੰਗਾਈਆਂ ਤਾਂ ਅਸੀਂ ਆਪਣੇ ਖੜਨ ਬੈਠਣ ਜੋਗੀ ਜਗ੍ਹਾ ਬਣਾ ਰਹੇ ਹਾਂ ਆਪਣੇ ਪੱਲੇ ਤੋਂ, ਸਿਰਫ ਇਹਨੂੰ ਉੱਚਾ ਨੀਵਾਂ ਸੈੱਟ ਕਰਨ ਵਾਸਤੇ।
ਜੀ ਜੀ, ਆ ਇੱਟਾਂ। ਅੱਛਾ,
ਸਰਕਾਰ ਵੱਲੋਂ ਸਾਨੂੰ ਕੋਈ ਫੈਸਿਲਿਟੀ ਨਹੀਂ, ਕੋਈ ਵੀ ਸਹੂਲਤ, ਇਹ ਕੋਈ ਬਦਲਾਵ ਨਹੀਂ।
ਬਦਲਾਵ ਆਇਆ।
ਅਸੀਂ ਆਪਣੀ ਜੇਬ ਦਾ ਬਦਲਾਵ ਜ਼ਰੂਰ ਕਰ ਰਹੇ ਹਾਂ।
ਖੜਨ ਨੂੰ ਥਾਂ ਹੈਗੀ ਹੈ ਆਂਟੀ ਇੱਥੇ? ਆਂਟੀ ਇੱਥੇ ਖੜਨ ਨੂੰ ਥਾਂ ਹੈਗੀ ਹੈ? ਤੁਸੀਂ ਬੱਸ ਸਟੈਂਡ ਆਏ ਹੋ ਇੱਥੇ,
ਬੇਟੇ, ਬਸ ਆਹੀ ਕੁਛ ਹੈ ਜੋ ਵੀ ਹੈ,
ਮਤਲਬ ਸਰਕਾਰਾਂ ਤੁਸੀਂ ਵੋਟਾਂ ਪਾਉਂਦੇ, ਤੁਹਾਡੀਆਂ ਵੋਟਾਂ ਨਾਲ ਸਰਕਾਰਾਂ ਬਣਦੀਆਂ ਨੇ, ਇੱਥੇ ਕੋਈ ਵੀ ਜਗ੍ਹਾ ਨਹੀਂ ਹੈਗੀ ਖੜਨ ਦੀ।
ਦੋ ਵਾਰੀ ਉਦਘਾਟਨ ਹੋਇਆ ਇੱਥੇ, ਦੋ ਵਾਰੀ ਉਦਘਾਟਨ ਹੋਇਆ ਕਿ ਬੱਸ ਸਟੈਂਡ ਬਣਨ ਦਾ, ਦੋਨੋਂ ਵਾਰੀ ਨਹੀਂ ਬਣਿਆ।
ਕੋਈ ਜਗ੍ਹਾ ਨਹੀਂ,
ਰਾਜਾ ਵੜਿੰਗ ਨੇ ਵੀ ਉਦਘਾਟਨ ਕੀਤਾ।
ਕੋਈ ਬੱਸ ਥਾਂ ਟਿਕਾਣੇ ਨਹੀਂ ਹੁੰਦੀ। ਕੋਈ ਆ ਹੁਣ ਅਸੀਂ ਚੜਨਾ, ਕੋਈ ਜਲੰਧਰ ਵਾਲਾ ਪਿੱਛੇ ਖੜੀ ਕਰਦਾ, ਕੋਈ ਅੰਮ੍ਰਿਤਸਰ ਵਾਲਾ ਅੰਦਰ ਅੱਗੇ ਚੱਲ ਜਾਂਦਾ।
ਮਤਲਬ ਇੰਨੀ ਉਮਰ 'ਚ ਕਿਹੜੇ ਬੰਦਾ ਡਿੱਗ ਜਾਂਦਾ ਕੋਈ।
ਆਹ ਦੇਖੋ, ਡਿੱਗੇ ਹੋਏ ਆ ਨਾ, ਸੱਟ ਲੱਗੀ ਹੋਈ ਹੈ। ਇਹ ਗਵਰਨਮੈਂਟ ਨੂੰ ਚਾਹੀਦਾ ਨਹੀਂ।
ਬਦਲਾਵ ਨੇ ਮਤਲਬ ਆਇਆ?
ਕੋਈ ਬਦਲਾਵ ਨਹੀਂ ਹੈ, ਕੋਈ ਬਦਲਾਵ ਨਹੀਂ ਹੈ।
ਵੋਟਾਂ ਕਿਹਨੂੰ ਪਾਣੇ ਚਾਹੋਗੇ? ਕੀ
ਤਾਂ ਵੋਟ ਭਾਵੇਂ ਕੋਈ ਜਿੱਤੇ, ਜਿਹੜਾ ਕੰਮ ਕਰੂਗਾ ਉਹਨੂੰ ਪਾਵਾਂਗੇ, ਠੀਕ ਹੈ ਨਾ?
ਇਸ ਸਮੇਂ ਕੋਈ ਮਨ ਨਹੀਂ ਹੈਗਾ ਵੀ
ਕੋਈ ਨਹੀਂ ਮਨ ਸਾਡਾ ਤੇ।
ਸਰਕਾਰ ਬਦਲਾਂਗੇ ਵੀ, ਸਰਕਾਰ ਬਦਲਾਂਗੇ ਇੱਕ ਵਾਰੀ ਫਿਰ।
ਹਾਂਜੀ, ਸਰਕਾਰ ਤੋਂ ਖੁਸ਼ ਨਹੀਂ ਹੈ ਸਰਕਾਰ।
ਨਹੀਂ ਨਹੀਂ ਨਹੀਂ।
ਇਹਦੇ ਨਾਲ ਤਾਂ ਕਾਂਗਰਸੀ ਹੀ ਵਧੀਆ ਸੀ। ਕਾਂਗਰਸੀਆਂ 'ਚ ਕੁਝ ਪਬਲਿਕ ਦੀ ਸੁਣਤਾ ਸੁਣਾਈ ਤੇ ਸੀ ਨਾ, ਹੁਣ ਤਾਂ ਕੋਈ ਸੁਣਾਈ ਨਹੀਂ ਕਿਸੇ ਕਿਸੇ ਦੀ। ਨੋ, ਕੋਈ ਸੀਟਾਂ ਲਾਓ, ਕੋਈ ਬੱਸ ਸਟੈਂਡ ਬਣਾਓ, ਕੋਈ ਥਾਂ ਟਿਕਾਣਾ ਬਣਾਓ,
ਜਿਵੇਂ ਅੰਕਲ ਜੀ ਬਿਮਾਰ ਹੈਗੇ,
ਠੀਕ ਹੈ ਨਾ? ਅਸੀਂ ਕਦੀ ਅੱਗੇ ਚੱਲ ਜਾਂਦੇ, ਕਦੀ ਪਿੱਛੇ ਚੱਲ ਜਾਂਦੇ, ਨਾ ਕੋਈ ਬੱਸ ਵਾਲਾ ਰੋਕਦਾ, ਨਾ ਕੋਈ ਕੁਝ ਕਹਿੰਦਾ, ਨਾ ਪਬਲਿਕ ਖੜੀ ਹੁੰਦੀ ਹੈ।
ਬਿਲਕੁਲ ਪੰਪ ਦੇ ਆਸਰੇ ਖੜੇ ਨੇ ਲੋਕ, ਦੇਖ ਸਕਦੇ ਹੋ।
ਕਿਸੇ ਨੇ ਪੈਟਰੋਲ ਪਵਾਉਣਾ
ਡੇਲੀ ਪੋਸਟ ਦਾ, ਕਿਉਂਕਿ ਡੇਲੀ ਪੋਸਟ ਉਹ ਦਿਖਾਉਂਦੀ ਆ ਸਾਨੂੰ, ਐਨ ਕਲੀਅਰ ਲੱਗਦਾ ਉਹ।
ਬਿਲਕੁਲ ਬਿਲਕੁਲ, ਹੋਰ ਵੀ ਇੱਥੇ ਲੋਕ ਵੀ ਆ ਰਹੇ ਨੇ। ਅੰਕਲ ਜੀ, ਕੀ ਕਰਦੇ ਹੋ ਤੁਸੀਂ?
ਬਈ ਮੈਂ ਤਾਂ ਘੁੰਮਦਾ ਫਿਰਦਾ, ਬੈਂਕ ਜਾ ਕੇ ਆਇਆ।
ਘੁੰਮਣਾ, ਚਲੋ ਇਹ ਘੁੰਮਣਾ ਵੀ ਕਿਸੇ ਕੇ ਨਸੀਬ ਹੁੰਦਾ ਹੈ। ਇਲੈਕਸ਼ਨ ਆ ਰਹੇ ਨੇ, ਕੀ ਰੁਝਾਨ ਲੱਗਦਾ, ਕੀ ਲੱਗਦਾ ਹੈ ਕਿ ਸਰਕਾਰਾਂ ਲੋਕਾਂ ਵਾਸਤੇ ਕੰਮ ਕਰ ਰਹੀਆਂ ਨੇ ਜਾਂ ਕਰ ਚੁੱਕੀਆਂ ਨੇ?
ਕੋਈ ਕੰਮ ਨਹੀਂ ਕਰਿਆ ਸਰਕਾਰਾਂ ਨੇ ਯਾਰ। ਆ ਬੱਸ ਸਟੈਂਡ ਦਾ ਬੁਰਾ ਹਾਲ ਹੈ। ਪਤਾ ਨਹੀਂ ਜਿੰਨੀਆਂ ਸਰਕਾਰਾਂ ਆ ਲਈਆਂ, ਹਰੇਕ ਇੱਥੇ ਲੋਲੀਪੋਪ ਦੇ ਦੇ ਕੇ ਜਾਈ ਜਾਂਦੀ। ਇਸ ਬੱਸ ਸਟੈਂਡ ਦਾ 3 ਵਾਰੀ ਉਦਘਾਟਨ ਹੋ ਲਿਆ। ਪੱਥਰ
ਮਤਲਬ ਮੇਨ ਖੜਨ ਨੂੰ ਉਹ ਤੁਹਾਨੂੰ ਮੁਸ਼ਕਲ ਬਹੁਤ ਆ ਰਹੀ ਹੈ ਨਾ ਇੱਥੇ।
ਹੁਣ ਜਦੋਂ ਦਾ ਆਹ ਪੁਲ ਬਣਿਆ, ਜਿਹੜੀਆਂ ਲੌਂਗ ਰੂਟ ਦੀਆਂ ਬੱਸਾਂ ਉਹ ਪੁਲ ਦੇ ਉੱਪਰ ਤੋਂ ਲੰਘ ਜਾਂਦੀਆਂ, ਥੱਲੇ ਆਉਂਦੀ ਨਹੀਂ। ਖੈੜ ਦੀ ਵੈਲਿਊ ਖਤਮ ਹੋ ਰਹੀ ਹੈ ਜਮਾਂ ਦੀ।
ਤੁਸੀਂ ਖਰੜ ਤੋਂ ਹੀ ਹੋ?
ਨਾ ਇੱਥੇ ਕੋਈ ਬੈਠਣ ਨੂੰ ਜਗ੍ਹਾ, ਨਾ ਕੋਈ ਪਾਣੀ ਦਾ ਅਰੇਂਜਮੈਂਟ ਹੈ।
ਪਾਣੀ ਦਾ ਅਰੇਂਜਮੈਂਟ ਕੁਛ।
ਇੰਨੀ ਗਰਮੀ ਹੈ, ਕਿੱਥੇ ਖੜੇ ਹੋਈਏ ਅਸੀਂ?